ਹਾਂ, ਵੱਜਦੀ ਆ ਨਾ ਫਿਰ ਥਾਪੀ ਪੱਟਾਂ ਤੇ। ਵੀ ਸਰਕਾਰਾਂ ਸੋਚਦੀਆਂ ਸੀ ਵੀ ਸੰਭੂ ਬਾਰਡਰ ਤੋਂ ਕਿਸਾਨ ਵਾਪਸ ਚਲੇ ਜਾਣਗੇ, ਪਰ ਇਹਨਾਂ ਨੂੰ ਕੀ ਪਤਾ ਵੀ ਇਹ ਕਿਸਾਨ ਹੁਣ ਹਰਿਆਣੇ ਤੇ ਪੰਜਾਬ ਦੇ ਇਕੱਠੇ ਹੋਏ ਆ, ਇਹ ਵਾਪਸ ਨਹੀਂ ਜਾਣਗੇ। ਇੱਥੇ ਇਕੱਲਾ ਪੰਜਾਬ ਹੀ ਮਾਨ ਨਹੀਂ ਹੁੰਦਾ, ਇਹ ਤੇ ਫਿਰ ਵੀ ਹੁਣ ਹਰਿਆਣੇ ਵਾਲੇ ਜਾਟ ਮਿਲ ਗਏ। ਆਹ ਸੋਸ਼ਲ ਮੀਡੀਆ ਤੇ ਵੀਡੀਓ ਕਲਿੱਪ ਨਾ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਵਾ। ਇਹਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਹਰਿਆਣੇ ਦਾ ਜਾਟ ਬਾਪੂ ਆ, ਜਿਹੜਾ ਪੰਜਾਬੀ ਨਾਲ ਭੰਗੜਾ ਪਾ ਰਿਹਾ, ਇਹ ਬਹੁਤ ਹੀ ਖੁਸ਼ ਆ। ਸੋ ਆਓ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਪਹਿਲਾਂ ਸਾਂਝਾ ਕਰਦੇ ਆ। ਮੈਂ ਲੱਗਾ ਸਟਾਰਟ ਕਰਨ ਕਲਿੱਪ ਹੁਣ। ਲਓ ਜੀ, ਬਾਪੂ ਨੇ ਮਾਰਤੀ ਪੱਟ ਤੇ ਥਾਪੀ। ਪਿੱਛੇ ਜਿਹੜੀ ਆ ਨਾ ਲੱਗੀ ਹੋਈ ਆ, ਫੋਰਸ ਲੱਗੀ ਹੋਈ ਆ, ਦੇਖਦੀ ਪਈ ਆ ਵੀ ਇਹ ਕੀ ਕਰਦੇ ਪਏ ਆ, ਇਹ ਤੇ ਸਾਡੇ ਸਾਹਮਣੇ ਹੀ ਬੁੱਕਦੇ ਫਿਰਦੇ ਆ। ਹਰਿਆਣੇ ਵਾਲਾ ਬਾਪੂ ਵੀ ਕਿੱਥੇ ਮੰਨਦਾ। ਤੇ ਇੱਧਰ ਸਰਦਾਰ ਲੱਗਾ ਐ ਨੱਚਣ। ਆ ਕਿੱਥੇ ਮੁੜਨ ਵਾਲੇ ਸੰਭੂ ਬਾਰਡਰ ਤੋਂ, ਇਹ ਹੁਣ ਜਾਣਗੇ ਦਿੱਲੀ। ਓਏ ਹੋਏ, ਆਏ ਹਾਏ, ਇੱਥੇ ਰੱਖ। ਲੈ ਵੀ ਹਰਿਆਣੇ ਦੇ ਬਾਪੂ ਨੂੰ ਵੀ ਪੂਰਾ ਤਾਲ ਚੜ੍ਹਿਆ ਹੋਇਆ। ਲਓ ਜੀ, ਥਾਪੀ ਮਾਰ ਕੇ ਫੋਰਸ ਨੂੰ ਵੀ ਲਲਕਾਰਦਾ ਪਿਆ ਵਾ। ਸੋ ਇਹ ਵੀਡੀਓ ਨੂੰ ਨਾ ਤੁਸੀਂ ਚੱਲਦੀ ਚੱਲਦੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇ ਤੁਸੀਂ ਵੀ ਕਿਸਾਨਾਂ ਦੇ ਪੁੱਤ ਹੋ, ਤੁਸੀਂ ਵੀ ਅਨਾਜ ਖਾਂਦੇ ਹੋ, ਤਾਂ ਤੁਹਾਡਾ ਫਰਜ਼ ਬਣਦਾ ਹੈ ਵੀਡੀਓ ਨੂੰ ਸ਼ੇਅਰ ਕਰਨ ਦਾ। ਕਿਸਾਨ ਆਪਣਾ ਹੱਕ ਹੀ ਮੰਗਦੇ ਪਏ ਆ, MSP ਮੰਗਦੇ ਪਏ ਆ ਕਿ ਉਹਨਾਂ ਨੂੰ ਗਰੰਟੀ ਮਿਲ ਜਾਵੇ ਕਿ ਉਹਨਾਂ ਦੀ ਫਸਲ ਦਾ ਉਹਨਾਂ ਨੂੰ ਮੁੱਲ ਮਿਲ ਜਾਵੇਗਾ। ਵੈਸੇ ਤਾਂ ਸਰਕਾਰਾਂ ਨੂੰ ਇੰਸ਼ੋਰੈਂਸ ਵੀ ਦੇਣਾ ਚਾਹੀਦਾ ਹੈ ਫਸਲਾਂ ਦਾ, ਕਿ ਕਈ ਵਾਰ ਜਦੋਂ ਫਸਲਾਂ ਤਬਾਹ ਹੋ ਜਾਂਦੀਆਂ, ਕੁਦਰਤ ਦੀ ਮਾਰ ਲਗਭਗ ਹਰ ਵਾਰ ਵੱਜ ਹੀ ਜਾਂਦੀ ਏ, ਤਾਂ ਕਿਸਾਨਾਂ ਦੀ ਫਸਲ ਵੀ ਤਬਾਹ ਹੋ ਜਾਂਦੀ ਏ। ਸੋ ਕਿਸਾਨਾਂ ਨੂੰ ਫਸਲਾਂ ਦਾ ਇੰਸ਼ੋਰੈਂਸ ਵੀ ਮਿਲਣਾ ਚਾਹੀਦਾ ਏ। ਸੋ ਆਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਹਰਿਆਣਾ ਤੇ ਪੰਜਾਬ ਦੇ ਕਿਸਾਨਾਂ ਦਾ ਇਕੱਠਿਆਂ ਦਾ ਭੰਗੜਾ ਕਿਵੇਂ ਦਾ ਲੱਗਾ? ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।